ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ punjab ਦੇ ਨਗਰ ਨਿਗਮ ਦੀਆਂ ਚੋਣਾਂ ਦਾ ਜਿਹੜਾ ਬਿਗੁਲ ਵੱਜ ਚੁੱਕਾ ਹੈ, ਤਾਂ ਅ, ਕੁਛ ਹੀ ਦਿਨਾਂ ਜਾਂ ਦਸੰਬਰ ਦੇ ਕੁਛ ਹੀ ਦਿਨਾਂ ਦੇ ਵਿੱਚ ਚੁਣਾਵ ਆਯੋਗ ਨਗਰ ਨਿਗਮ ਦੀਆਂ ਚੋਣਾਂ ਦੀ ਤਰੀਕ ਦਾ ਵੀ ਐਲਾਨ ਹੋ ਜਾਏਗਾ। ਤਾਂ ਇਸ ਦੇ ਨਾਲ ਹੀ punjab ਦੇ ਮ, ਸਾਰੇ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨਗਰ ਨਿਗਮ ਦੀਆਂ, ਉਸ ਨੂੰ ਲੈ ਕੇ ਜਿਹੜੇ ਉਸ ਦੇ ਵਾਰਡਾਂ ਦੇ ਜਿਹੜੇ ਲੋਕ ਹੈ, ਆਖਿਰਕਾਰ ਉਹ ਪਿਛਲੀਆਂ ਜਿਹੜੇ ਕੌਂਸਲ ਤੋਂ ਤੰਗ ਪਰੇਸ਼ਾਨ ਸੀ ਜਾਂ ਉਹਨਾਂ ਨੇ ਉਹਨਾਂ ਦੀਆਂ ਅ, ਮੁੱਢਲੀਆਂ ਸਹੂਲਤਾਂ ਨੂੰ, ਚਾਹੇ ਉਹ ਸੀਵਰੇਜ ਦੀ ਸਮੱਸਿਆ ਹੋਵੇ, ਚਾਹੇ ਪੀਣ ਦੇ ਪਾਣੀ ਸਾਫ਼ ਦੀ ਸਮੱਸਿਆ ਹੋਵੇ ਜਾਂ ਮੁਹੱਲੇ ਦੀ ਸਟਰੀਟ ਲਾਈਟਾਂ, ਕੀ ਉਹਨਾਂ ਦੀ ਸਾਰ ਲਿੱਤੀ ਹੈ? ਅਗਰ ਉਸ ਸਾਬਕਾ ਕੌਂਸਲਰ ਨੇ ਉਹਨਾਂ ਦੀ ਸਾਰ ਲਿੱਤੀ ਉਸ ਮੁਹੱਲੇ ਵਾਰਡ ਦੀ, ਤਾਂ ਇਸ ਵਾਰ ਫਿਰ ਉਸ ਵਾਰਡ ਦੇ ਲੋਕ ਉਹਨੂੰ ਆਪਣਾ ਨ- ਅਗਲਾ ਕੌਂਸਲਰ ਬਣਾਉਣਗੇ। ਅਗਰ ਸਾਰ ਨਹੀਂ ਦਿੱਤੀ ਤਾਂ ਇਸ ਵਾਰ ਫਿਰ ਨਵੇਂ ਕੌਂਸਲਰ ਨੂੰ ਉਸ ਵਾਰਡ ਦੇ ਲੋਕ ਮੌਕਾ ਦੇਣਗੇ। ਸੋ ਸਵਾਗਤ ਹੈ ਤੁਹਾਡਾ ਸਾਡੇ ਵਿਸ਼ੇਸ਼ ਪ੍ਰੋਗਰਾਮ Meri Gali Mera Mohalla ਦੇ ਵਿੱਚ। ਅਸੀਂ ਇਸ ਟਾਈਮ Ludhiana ਦੇ ਵਾਰਡ ਨੰਬਰ ਸਤਾਸੀ 'ਚ ਪਹੁੰਚ ਚੁੱਕੇ ਹਾਂ। ਖਾਸ ਕਰਕੇ ਇਹ ਬਿੰਦਰਾ ਕਲੋਨੀ ਪੈਂਦੀ ਹੈ। ਤਾਂ ਬਿੰਦਰਾ ਕਲੋਨੀ ਜਿਹੜੇ ਲੋਕ ਹੈ, ਉਹ ਇਸ ਟਾਈਮ ਆਪਣੇ ਸਾਬਕਾ ਕੌਂਸਲਰ ਤੋਂ ਕਾਫੀ ਤੰਗ ਪਰੇਸ਼ਾਨ ਔਰ ਮਨ ਦੇ ਵਿੱਚ ਉਹਨਾਂ ਦੇ ਕੁਝ ਗੁੱਸਾ ਵੀ ਹੈ, ਹੋਣਾ ਵੀ ਚਾਹੀਦਾ, ਕਿਉਂਕਿ ਮੁਹੱਲੇ ਦੇ ਵਿੱਚ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ, ਜਗ੍ਹਾ ਜਗ੍ਹਾ ਤੇ ਗੰਦਗੀ ਦੇ ਅ, ਢੇਰ ਲੱਗੇ ਹੋਏ ਆ। ਅ, ਜਿਹੜੀ ਸੜਕ ਦੀ ਸਮੱਸਿਆ ਆ, ਉਹ ਵੀ ਜੋ ਅੱਜ ਤੋਂ ਦਸ ਸਾਲ ਪਹਿਲਾਂ ਸੀ ਉਹੀ ਹੈ। ਸੀਵਰੇਜ ਪ੍ਰਣਾਲੀ ਸਮੱਸਿਆ ਉਹ ਵੀ ਐਜ਼ it ਇੱਦਾਂ ਹੀ ਹੈ। ਗੰਦੇ ਪਾਣੀ ਜਿਹੜਾ ਅ, ਸੀਵਰੇਜ ਦਾ ਗੰਦਾ ਪਾਣੀ ਉਹ ਪੀਣ ਵਾਲੇ ਪਾਣੀ ਵਿੱਚ ਲਗਾਤਾਰ ਉਹਨਾਂ ਦੇ ਘਰਾਂ ਵਿੱਚ ਆਉਂਦਾ, ਤਾਂ ਮੁਹੱਲੇ ਵਾਲੇ ਕਾਫੀ ਸਾਲਾਂ ਤੋਂ ਇਸ ਆਪਣੀ ਜਿਹੜੀ ਮੁੱਢਲੀ ਸਮੱਸਿਆ ਤੋਂ ਕਾਫੀ ਪਰੇਸ਼ਾਨ ਹੈ। ਕਾਫੀ ਗੱਲਾਂ ਬਾਤ ਕੀਤੀਆਂ ਗਈਆਂ, ਸਾਬਕਾ ਕੌਂਸਲਰਾਂ ਨੂੰ ਵੀ ਇਸ ਬਾਰੇ ਸ਼ਿਕਾਇਤਾਂ ਕੀਤੀਆਂ ਗਈਆਂ, ਲੇਕਿਨ ਉਹਨਾਂ ਦੇ ਕੰਨਾਂ ਤੇ ਆਖਿਰ ਜੂੰ ਕਿਉਂ ਨਹੀਂ ਸਰਕੀ? ਆਖਿਰ ਵਾਰਡ ਦੇ ਹੀ ਬੰਦੇ ਆਪਣਾ ਨਵਾਂ ਕੌਂਸਲਰ, ਆਪਣਾ ਮੁਹੱਲੇ ਦਾ ਮੋਤਬਰ ਬੰਦਾ ਬਣਾਉਂਦੇ ਆ। ਅਗਰ ਉਹੀ ਮੋਤਬਰ ਬੰਦਾ ਉਹਨਾਂ ਦੀ ਸਾਰ ਨਾ ਲਵੇ ਤਾਂ ਆਉਣ ਵਾਲੇ ਨਗਰ ਨਿਗਮ ਦੀਆਂ ਚੋਣਾਂ ਵਿੱਚ ਸਾਬਕਾ ਕੌਂਸਲਰਾਂ ਨੂੰ ਮੂੰਹ ਦੀ ਖਾਣੀ ਪੈਣੀ ਜਾਂ ਉਸ ਦਾ ਖਾਮਿਆਜਾ ਭੁਗਤਣਾ ਪੈ ਸਕਦਾ। ਤੇ ਇਸ ਲਈ ਹੁਣ ਇਲਾਕਾ ਨਿਵਾਸੀ ਯਾਨੀ ਵਾਰਡ ਵਾਸੀ ਹੁਣ ਆਪਣਾ ਨਵਾਂ ਕੌਂਸਲਰ ਬਣਾਉਣ ਨੂੰ ਵੀ ਤਿਆਰ ਬਰ ਤਿਆਰ ਬਹਿ ਸਕਦੇ ਆ। ਸੋ ਇਸ ਟਾਈਮ ਮੌਜੂਦ ਅਸੀਂ ਵਾਰਡ ਨੰਬਰ Ludhiana ਦੇ ਸਤਾਸੀ ਵਿੱਚ, ਪਿੱਛੇ ਮੇਰੇ ਸਾਹਿਬ ਸਾਰੇ ਮੁਹੱਲਾ ਵਾਸੀ ਇਕੱਠੇ ਆ। ਸਭ ਤੋਂ ਪਹਿਲਾਂ ਗੱਲ ਕਰੂੰਗਾ, ਅ, ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਸਤਾਸੀ ਨੰਬਰ ਵਾਰਡ ਆ ਬਿੰਦਰਾ ਕਲੋਨੀ Ludhiana ਦਾ? ਮੇਰੇ ਖਿਆਲ ਸਭ ਤੋਂ ਇਸ ਇਲਾਕੇ ਦੇ ਵਿੱਚ ਮੇਰੇ ਖਿਆਲ ਮਿਡਲ ਕਲਾਸ ਦੇ ਲੋਕ ਰਹਿੰਦੇ ਆ, ਕੰਮ ਕਾਜ ਵਾਲੇ। ਆਖਿਰਕਾਰ ਕੀ ਸਾਨੂੰ ਪਤਾ ਲੱਗਾ ਇੱਥੇ ਦਸ ਸਾਲ ਤੋਂ ਇਸ ਮੁਹੱਲੇ ਦੀ ਕਿਸੇ ਕੌਂਸਲਰ ਨੇ, ਸਾਬਕਾ ਨੇ ਸਾਰ ਲਿੱਤੀ ਨਹੀਂ। ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਇੱਥੇ ਹੈਗੀਆਂ?
ਇੱਥੇ ਸੀਵਰੇਜ ਵਗੈਰਾ ਦੀ ਹੈਗੀ ਹੈ। ਹੁਣ ਜਦੋਂ ਬਰਸਾਤਾਂ ਦੇ ਦਿਨਾਂ 'ਚ ਤਾਂ ਅਸੀਂ ਬਾਲਟੀਆਂ ਲੈ ਕੇ ਘਰੋਂ ਘਰਾਂ ਦੇ ਅੰਦਰੋਂ ਪਾਣੀ ਕੱਢਣ ਲਈ ਬੈਠੇ ਰਹੀਦਾ ਹੈ। ਦੂਸਰੀ ਗੱਲ ਆ, ਤੁਸੀਂ ਦੇਖਿਆ ਹੀ ਹੈ, ਕੂੜਾ ਕਾੜਾ ਇੱਦਾਂ ਹੀ ਸਾਰਾ ਕੁਝ ਖਿਲਰਿਆ ਪਿਆ।
ਇੱਕ ਤਰ੍ਹਾਂ ਉਹ ਅੱਗੇ ਵੀ ਡੈਂਪ ਹੀ ਬਣਿਆ ਪਿਆ ਕੂੜੇ ਦਾ, ਉਹਨਾਂ ਕੋਲ ਲਿਫਟਿੰਗ ਹੁੰਦੀ ਨਹੀਂ ਸਹੀ ਤਰ੍ਹਾਂ ਇੱਥੇ।
ਇਹ ਸੀਵਰੇਜ ਸੀਵਰੇਜ
ਹਾਂ, ਸੀਵਰੇਜ ਦਾ ਵੀ ਬੁਰਾ ਹਾਲ ਹੈ। ਦੂਸਰੀ ਗੱਲ ਇਹ ਹੈ ਵੀ ਇੱਥੇ ਕਦੀ ਪਹਿਲਾਂ ਜਿੰਨੇ ਵੀ ਕੌਂਸਲ ਰਹੇ ਇੱਥੇ, ਕਿਸੇ ਨੇ ਵੀ ਕੋਈ ਸਫਾਈ ਕਰਮਚਾਰੀ ਸਾਡੀ ਗਲੀਆਂ 'ਚ ਨਹੀਂ ਦਿੱਤਾ ਅੱਜ ਤੱਕ।
ਹਾਂ ਨਹੀਂ ਦਿੱਤਾ।
ਹੂੰ
ਆਖਿਰ ਕਿਉਂ? ਕਿਉਂਕਿ ਕੌਂਸਲ ਹੀ ਬਣਾਇਆ ਤਾਂ ਕਰਕੇ।
ਨਹੀਂ, ਕੌਂਸਲ ਤਾਂ ਬਣਦਾ ਚਾਰ ਵਾਰੀ ਬਣਿਆ ਲਗਾਤਾਰ।
ਫੇਰ ਸਾਲ ਕਿਉਂ ਦਿੱਤੀ?
ਸਾਰ ਬਸ ਇੱਦਾਂ ਦੇ ਹੈਗਾ, ਅਗਲੇ ਸਮੇਂ ਦੇ ਇੱਥੇ ਸਾਰੇ ਗਰੀਬ ਲੋਕ ਰਹਿੰਦੇ ਹੈ, ਠੀਕ ਹੈ ਜੀ। ਥੋੜ੍ਹੀ ਥੋੜ੍ਹੀ ਜਗ੍ਹਾ ਸਾਡੇ ਕੋਲ ਵੀਹ ਵੀਹ ਗਜ਼ ਦੇ ਪਲਾਟ ਆ ਸਾਰੇ ਹੀ।
ਅਸੀਂ ਫੋਨ ਕਰਦੇ ਸੀ ਤੇ ਉਸੇ ਵੇਲੇ ਆ ਜਾਂਦੇ ਸੀ ਕਿ ਮਹੀਨੇ ਮਹੀਨੇ ਆਉਂਦੇ ਹੀ ਨਹੀਂ ਸੀ?
ਫੋਨ ਕਰਦਾ ਇੱਥੇ ਕਈ ਵਾਰੀ ਕਿਹਾ ਸੀ, ਮੈਂ ਖੁਦ ਕਿਹਾ, ਹਾਲਾਂਕਿ ਮੈਂ ਮਹੱਲੇ ਦਾ ਪ੍ਰਧਾਨ ਹੁੰਦੇ ਉੱਨੀ ਸੌ ਛਿਆਸੀ ਤੋਂ ਮੇਰੇ ਕੋਲ ਇੱਥੇ ਦੀ ਬਾਗਡੋਰ।
ਹਾਂ
ਅਸੀਂ ਕਈ ਵਾਰੀ ਕਿਹਾ ਹਾਂ ਹਾਂ ਲੱਗ ਜੂਗੇ, ਕਦੀ ਵੀ ਪੰਜੇ ਗਲੀਆਂ ਦਾ ਕੋਈ ਕਰਮਚਾਰੀ ਸਫਾਈ ਕਰਮਚਾਰੀ ਲਾਇਆ ਹੀ ਨਹੀਂ ਕਿਸੇ ਨੇ ਵੀ।
ਹਾਂ ਇੰਦਰਾ ਕਲੋਨੀ ਦੇ ਹਾਲਾਤ ਮਾੜੇ ਆ।
ਮਾੜੇ ਬਹੁਤ ਜ਼ਿਆਦਾ।
ਅ, ਪਹਿਲਾਂ ਸਭ ਤੋਂ ਪਹਿਲਾਂ ਮੈਂ ਪ੍ਰਧਾਨ ਜੀ ਬਾਰੇ ਮਹਿਲਾ ਤੋਂ ਜਾਵਾਂਗੀ। ਮਹਿਲਾ ਮੁਹੱਲੇ 'ਚ ਰਹਿਣਾ ਜਿਨ੍ਹਾਂ ਨੇ ਆਪਣੇ ਬੱਚੇ ਵੀ ਅ, ਦੇਖਣੇ ਹੁੰਦੇ, ਇਸ ਦੇ ਨਾਲ ਹੀ ਅ, ਇਸ ਮੁਹੱਲੇ ਦੀ ਜਿਹੜੀ ਬਾਗਡੋਰ ਇਹਨਾਂ ਹੱਥ 'ਚ ਹੁੰਦੀ ਹੈ। ਕੀ ਸਮੱਸਿਆ ਤੁਹਾਡੇ ਮੁਹੱਲੇ ਦੀ ਮੇਨ?
ਇਹ ਦੇਖ ਲਓ ਸਰ, ਉੱਥੋਂ ਇੱਥੋਂ ਲੈ ਕੇ ਉੱਥੇ ਤੱਕ ਦੇਖੋ, ਆਹ ਕੁਛ ਪਿਆ ਆ।
ਹੂੰ
ਬੱਚੇ ਵੀ ਬਿਮਾਰ ਹੁੰਦੇ, ਆਪ ਵੀ ਅਸੀਂ ਬਿਮਾਰ ਰਹਿੰਦੇ ਹਾਂ ਅਤੇ ਸਾਡੇ ਘਰਾਂ ਵਿੱਚ ਪਾਣੀ ਵੜ ਜਾਂਦਾ ਸੀਵਰੇਜ ਦਾ।
ਹੂੰ ਸੀਵਰੇਜ ਪਾਣੀ ਸੀਵਰੇਜ ਪਾਣੀ ਆਉਂਦਾ ਤੇ ਕਦੀ ਤੁਸੀਂ ਪਹਿਲਾਂ ਸਾਬਕਾ ਕੌਂਸਲਰ ਨੇ ਸ਼ਿਕਾਇਤ ਕੀਤੀ ਕਦੀ?
ਹਾਂ, ਕੀਤੀ ਹੈ ਸਰ, ਕਿੰਨੀ ਕਿੰਨੀ ਵਾਰੀ ਗਈ ਹੈ, ਕਿਹਨੂੰ ਕਿੰਨੀ ਵਾਰੀ ਗਈ ਉਹਨਾਂ
ਸਰ, ਸ਼ਿਕਾਇਤ ਕਰਦੇ ਆ, ਥੋੜ੍ਹੀ ਦੇਰ ਤੱਕ ਮਤਲਬ ਕਿ ਸਫਾਈ ਕਰਮਚਾਰੀ ਆਉਂਦੇ ਆ, ਕਰਕੇ ਫਿਰ ਚਲੇ ਜਾਂਦੇ, ਹਫਤੇ ਦਸ ਦਿਨਾਂ ਫਿਰ ਉਹ ਬਲੋਕ ਹੋ ਜਾਂਦੇ ਸੀਵਰੇਜ ਸਾਰੇ।
ਹਾਂ, ਹੋਰ ਕੀ,
ਅਤੇ ਘੰਟੇ ਦੀ ਬਾਰਿਸ਼ ਦੇ ਵਿੱਚ ਇੱਥੇ ਐਡਾ ਐਡਾ ਗੋਡੇ ਗੋਡੇ ਪਾਣੀ ਲੱਗ ਜਾਂਦਾ ਗਲੀਆਂ ਦੇ ਵਿੱਚ।
ਪਾਣੀ, ਹੋਰ ਕੀ,
ਤਾਂ ਫਿਰ ਸੁਣਦੇ ਨਹੀਂ, ਗੱਲ ਹੀ ਸੁਣਦੇ।
ਅਤੇ ਕਹਿੰਦੇ ਅਸੀਂ ਬੰਦੇ ਭੇਜ ਰਹੇ ਹਾਂ, ਹੁਣ ਆ ਰਹੇ, ਹੁਣ ਆ ਰਹੇ, ਇਹੀ ਮਤਲਬ ਕਿ ਲੱਗਦਾ ਵਾ। ਆਉਂਦੇ ਵੀ ਆ, ਖੋਲ੍ਹ ਦਿੰਦੇ, ਫਿਰ ਉਹੀ ਹਾਲ ਹੋ ਜਾਂਦਾ ਵਾ। ਮਤਲਬ ਕਿ ਜੋ ਸੀਵਰੇਜ ਹੈਗੀ ਨਾ ਸਪਲਾਈ, ਉਹ ਪੂਰੀ ਤਰ੍ਹਾਂ ਸਹੀ ਨਹੀਂ ਹੈਗੀ ਆ।
ਸਹੀ ਨਹੀਂ ਹੈ।
ਹਾਂਜੀ ਸਰ, ਨਵਾਂ ਪਵਾਇਆ ਸੀਗਾ ਬਟ ਫਿਰ ਵੀ ਉਹ ਪਤਾ ਨਹੀਂ ਕਿਸ ਤਰ੍ਹਾਂ ਪਾਇਆ ਉਹਨਾਂ ਨੇ, ਬਲੋਕ ਹੋ ਜਾਂਦੇ ਆ।
ਨਵਾਂ ਪਿਆ ਹੀ ਨਹੀਂ ਹਜੇ ਤੱਕ, ਪੁਰਾਣੇ ਚੱਲਦਾ ਪਿਆ, ਹਜੇ ਵੀ ਬਲੌਕ ਹੁੰਦੇ ਆ।
ਹਾਂਜੀ
ਤਾਂ ਪਿਛਲੇ ਜਿਹੜੇ ਕੌਂਸਲਰ ਕੋਈ ਤੁਹਾਡੇ ਮਹੱਲੇ ਆਂਦੇ ਵੀ ਨਹੀਂ, ਕਦੇ ਦੇਖਿਆ ਕਦੀ ਉਹਨਾਂ ਨੂੰ ਕੌਂਸਲਰ ਨੂੰ?
ਕੋਈ ਨਹੀਂ ਆ ਰਿਹਾ।
ਸਰ, ਕਿੱਦਾਂ ਆਉਂਦੇ ਕੋਈ ਕਿਸੇ ਕਈ ਕੋਈ ਕਿਸੇ ਫੰਕਸ਼ਨ ਜਾਂ ਕੁਛ ਇੱਦਾਂ ਆ ਗਿਆ, ਸ਼ਕਲ ਦਿਖਾ ਗਿਆ, ਉਸ ਤੋਂ ਬਾਅਦ ਕੋਈ ਆਉਂਦਾ ਕੋਈ ਨਹੀਂ
ਬਸ ਸ਼ਕਲ ਦੇਖੀ, ਕਦੀ ਕੰਮ ਨਹੀਂ ਕੀਤਾ ਉਹਨਾਂ ਨੇ?
ਸਰ।
ਕੰਮ ਨਹੀਂ ਕੀਤੇ, ਕੰਮ ਨਹੀਂ ਕੀਤੇ।
ਹਾਂਜੀ।
ਆਂਟੀ, ਕਿੱਦਾਂ ਦੇਖਦੇ ਹੋ ਵੀ ਸ਼ਕਲਾਂ ਦਿਖਾਉਂਦੇ, ਕਹਿੰਦੇ ਇੱਕ ਵਾਰ ਕੰਮ ਨਹੀਂ ਕੀਤੇ?
ਹਾਂਜੀ ਹਾਂਜੀ, ਇਦਾਂ ਹੀ ਕਰਦੇ ਆ ਜੀ।
ਹਾਂ
ਭਾਵੇਂ ਅਸੀਂ ਉੱਥੇ ਵੀ ਗਏ ਆ ਕਿੰਨੀ ਵਾਰੀ, ਉਹਨਾਂ ਦੇ ਉੱਥੇ ਵੀ ਗਏ ਆ, ਆਹ ਆਪਣੇ ਸਾਰੇ ਮਹੱਲੇ ਵਾਲਿਆਂ ਨੇ ਵੀ ਉਹਨਾਂ ਦਾ ਪੁਤਲਾ ਵੀ ਸਾੜਿਆ ਵੀ ਇਹ ਪਾਣੀ ਦੇ ਕਰਕੇ, ਕਿਉਂਕਿ ਵੀ ਵਿੱਚ ਪਾਣੀ ਗੰਦਾ ਆ ਰਿਹਾ ਸੀਗਾ।
ਹੂੰ ਹੂੰ
ਕਿਹਾ ਤੁਸੀਂ ਕਹਿੰਦਾ ਐਵੇਂ ਨਾ ਬੋਲਿਆ ਕਰੋ, ਕਿਹਾ ਕਰੋ ਵੀ ਸਾਨੂੰ ਦਿਖਾਓ। ਹੁਣ ਜੀ ਅਸੀਂ ਉਹ ਪਾਣੀ ਲਿਜਾ ਕੇ ਉਹਨਾਂ ਨੂੰ ਦਿਖਾਈਏ, ਫਿਰ ਕਹਿ ਦਿੰਦੇ ਉੱਥੇ ਦੇ ਨਹੀਂ।
ਸੈਂਪਲ ਵੀ ਦਿਖਾਏ ਉਹਨਾਂ ਨੂੰ।
ਬੋਤਲਾਂ ਦਿਖਾਈਆਂ, ਪਾਣੀ ਦਿਖਾਈਆਂ ਸੀ, ਫਿਰ ਜਗ੍ਹਾ ਸ਼ਰਮ ਨਹੀਂ ਆਈ ਉਹਨਾਂ ਨੂੰ?
ਹਾਂਜੀ, ਦਿਖਾਏ ਆ ਜੀ। ਹਾਂਜੀ, ਫਿਰ ਵੀ ਨਹੀਂ ਕੋਈ ਸੁਣਾਈ ਕੀਤੀ।
ਕੋਈ ਸ਼ਰਮ ਨਹੀਂ ਆਈ।
ਹਾਂਜੀ, ਫਿਰ ਵੀ ਕੋਈ ਸੁਣਾਈ ਨਹੀਂ ਹੈ।
ਤਾਂ ਹੁਣ ਨ- ਹੁਣ ਕੋ ਅਗਲੇ ਮਹੀਨੇ ਹੋ ਸਕਦਾ ਨਗਰ ਨਿਗਮ ਦੇ ਕੌਂਸਲ ਦੀਆਂ ਅ, ਚੋਣਾਂ ਆ ਜਾਊਗੀਆਂ, ਫਿਰ ਤੁਸੀਂ ਵੋਟ ਪਾਉਂਗੇ ਕਿ ਹੋਰ ਨਵੇਂ ਬ- ਨਵਾਂ ਬੰਦਾ ਲੱਭੋਗੇ?
ਹਾਂਜੀ। ਨਹੀਂ ਨਹੀਂ, ਅਸੀਂ ਪਹਿਲਾਂ ਨਵਾਂ ਬੰਦਾ ਦੇਖਾਂਗੇ ਜੀ।
ਜਿਹੜਾ
ਨਵਾਂ ਬੰਦਾ ਲੱਭਣ।
ਹਾਂਜੀ, ਨਵਾਂ ਬੰਦਾ ਦੇਖਾਂਗੇ, ਅਸੀਂ ਨਹੀਂ ਦੇਖਣਾ।
ਸਾਡੇ ਲਈ ਕੰਮ ਕਰੂਗਾ, ਲੋਕਾਂ ਲਈ ਕੰਮ ਕਰੂਗਾ, ਅਸੀਂ ਉਹੀ ਚੁਣਾਂਗੇ।
ਆਪਾਂ ਇਹੀਓ ਦੇਖਣਾ ਵਾ ਵੀ ਜਿਹੜਾ ਬੰਦਾ ਕੰਮ ਕਰਦਾ ਹੋਊਗਾ ਨਾ, ਵੋਟ ਆਪਾਂ ਉਹਨੂੰ ਹੀ ਦੇਣੀ ਹੈ, ਨਹੀਂ ਤੇ ਆਪਾਂ ਵੋਟ ਨਹੀਂ ਦੇਣੀ ਕਿਸੇ ਨੂੰ ਵੀ।
ਹੂੰ
ਹਾਂਜੀ ਹਾਂਜੀ ਸਰ, ਹਾਂਜੀ।
ਨਵਾਂ ਨਵਾਂ ਬੰਦਾ ਲੱਭੋਗੇ ਹੁਣ ਤੁਸੀਂ? ਹਾਂ, ਨਵਾਂ ਬੰਦਾ ਲੱਭੂਗੇ।
ਸਰ। ਹਾਂਜੀ, ਜੋ ਸਾਡੇ ਲਈ ਕੰਮ ਕਰੋ, ਆਪਣੇ ਵਾਰਡ ਲਈ ਕੰਮ ਕਰੂਗਾ, ਅਸੀਂ ਉਹੀ ਲੱਭਣਾ ਵਾ।
ਬਿਲਕੁਲ ਬਿਲਕੁਲ, ਜੇ ਵੋਟ ਪਾਈ ਹੈ ਤੁਹਾਡੀ ਮੁੱਢਲੀ ਜ਼ਰੂਰਤਾਂ ਉਹਨੂੰ ਪੂਰਾ ਕਰੇ ਬੰਦਾ ਕੌਂਸਲਰ।
ਹਾਂਜੀ ਹਾਂਜੀ
ਮੈਂ ਮੋਰਚਾ ਪੂਰਾ ਖੋਲਿਆ ਵੀ ਹੁਣ ਨਵੇਂ ਨੂੰ ਬੰਦੇ ਨੂੰ ਦੀ ਦਊਂਗੇ।
ਹਾਂਜੀ, ਨਵਾਂ ਬੰਦੇ ਨੂੰ ਚਾਂਸ ਦੇਣਾ।
ਉਹੀ ਉਹੀ ਕਹਿਤਾ ਜੀ ਅਸੀਂ ਬਈ ਉਹ ਨਹੀਂ ਵੋਟ ਪਾਣੀ ਆ ਬਈ ਜ- ਜਿਹੜਾ ਸਾਡਾ ਕੰਮ ਕਰੇਗਾ ਬਸ।
ਦੇਖੋ, ਕਾਫੀ ਮਹੱਲੇ ਵਾਲੇ ਕਾਫੀ ਦੁਖੀ ਪਰੇਸ਼ਾਨ ਹੈ। ਅ, ਗੱਲਬਾਤ ਕਰਨ ਭਾਜੀ, ਕਿਸ ਤਰ੍ਹਾਂ ਦੇਖਦੇ ਹੋ? ਅ, ਬੜੀ ਸਮੱਸਿਆ ਬਿੰਦਾ ਕਲੋਨੀ ਦੀ ਹੈ। ਅ, ਕੀ ਲੱਗ ਰਿਹਾ? ਅ, ਵੋਟਾਂ ਪਾਈਆਂ ਸਾਰਿਆਂ ਨੇ, ਆਪਣੇ ਕੌਂਸਲਰ ਬਣਾਤੇ ਤੇ ਸਾਬਕਾ ਕੌਂਸਲਰ ਕਹਿੰਦੇ ਘਰ ਸੁੱਤੇ ਰਹਿੰਦੇ, ਕੰਮ ਨਹੀਂ ਕੀਤਾ। ਤੇ ਹੁਣ ਬਿੰਦਾ ਕਲੋਨੀ ਵਾਲੇ ਲੋਕ ਜਿਹੜੇ ਵਾਰਡ ਨੰਬਰ ਸਤਾਸੀ ਦੇ ਨਵਾਂ ਕੌਂਸਲਰ ਲੱਭਣ ਦੀ ਤਿਆਰੀ 'ਚ ਹੈ। ਕਹਿੰਦੇ ਕੌਂਸਲਰ ਆਪਾਂ ਉਹ ਲੱਭਣ ਜਿਹੜਾ ਸਾਡੇ ਮੁਹੱਲੇ ਦੀ ਸਾਰ ਲਊਗਾ ਜਾਂ ਸਾਡਾ ਨਜ਼ਦੀਕੀ ਹੋਊਗਾ ਜਾਂ ਜਿਹਨੇ ਸਾਡੇ ਕੰਮ ਕੀਤੇ ਹੋਣਗੇ ਸਮਾਜਿਕ। ਕੀ ਲੱਗ ਰਿਹਾ?
ਦੇਖੋ, ਪਿਛਲੇ ਤਿੰਨ ਸਾਲਾਂ ਤੋਂ ਤੁਹਾਨੂੰ ਪਤਾ ਕਿ ਕੌਂਸਲਰ ਤਾਂ ਵਿਚਾਰੇ ਹੈ ਹੀ ਨਹੀਂ। ਸਾਰੀ ਪਾਵਰਾਂ ਜਾਂ ਤਾਂ ਕਾਰਪੋਰੇਸ਼ਨ ਕਮਿਸ਼ਨਰ ਕੋਲ ਹੈ ਜਾਂ ਫਿਰ ਐਮਐਲਏ ਸਾਹਿਬ ਕੋਲ ਹੈ। ਔਰ ਐਮਐਲਏ ਸਾਹਿਬ ਕੋਲ ਵਿਚਾਰੇ ਕੋਲ ਕੰਮ ਇੰਨਾ, ਜਾਂ ਕੋਈ ਜਾਂਦਾ ਜਾਂਦਾ ਵੀ ਹੈ, ਕਿਸੇ ਦਾ ਕੰਮ ਹੋ ਜਾਂਦਾ, ਕਿਸੇ ਦਾ ਨਹੀਂ ਵੀ ਹੁੰਦਾ। ਇਹ ਜਿਹੜੇ ਮਹੱਲੇ ਦੇ ਵਿੱਚ, ਗਲੀਆਂ ਦੇ ਵਿੱਚ ਜਿਹੜੇ ਕੰਮ ਹੁੰਦੇ ਆ, ਇਹ ਕੌਂਸਲਰ ਦੇ ਆ। ਕੌਂਸਲਰ ਦਾ ਹੋਲਡ ਹੁੰਦਾ, ਵਾਕਫੀ ਹੁੰਦੀ ਆ, ਫੇਸ ਹੁੰਦਾ। ਉਹ ਚਲੋ, ਪਿਛਲੇ ਸਾਲਾਂ ਤੋਂ ਲਗਾਤਾਰ ਜਿੱਤਦੇ ਆ ਰਹੇ ਸਾਡੇ ਹੰਸਰਾਜ ਜੀ, ਪਰ ਵਾਰਡ ਦੇ ਵਿੱਚ ਉਹਨਾਂ ਦਾ ਧਿਆਨ ਨਹੀਂ ਹੈ। ਔਰ ਲੋਕ ਇਸ ਇਸ ਗੱਲ ਦੀ ਡਿਮਾਂਡ ਵੀ ਰੱਖ ਰਹੇ ਆ ਵੀ ਮੁਹੱਲੇ ਦਾ ਕੌਂਸਲਰ ਉਹੀ ਹੋਣਾ ਚਾਹੀਦਾ ਜਿਹੜਾ ਕਿ ਮੁਹੱਲੇ ਦੇ ਕੰਮ ਆ ਸਕੇ, ਮੁਹੱਲੇ ਦੇ ਵਿੱਚ ਰਹਿਣ ਵਾਲਾ ਹੋਣਾ ਚਾਹੀਦਾ, ਉਸ ਵਾ ਉਸ ਵਾਰਡ ਦੇ ਵਿੱਚ ਰਹਿਣ ਵਾਲਾ ਹੋਣਾ ਚਾਹੀਦਾ ਔਰ ਗਰੀਬਾਂ ਦੀ ਆਵਾਜ਼ ਉਠਾਉਣ ਵਾਲਾ ਹੋਣਾ ਚਾਹੀਦਾ।
ਮਹੱਲੇ ਕੰਮ ਕਰੇ, ਨਜ਼ਦੀਕੀ ਹੋਵੇ ਜਾਂ ਨਜ਼ਦੀਕੀ। ਹਾਂ,
ਜਿ ਜਿੱਤੋਂ ਤੋਂ ਪਹਿਲਾਂ ਸਾਰੇ ਹਾਂ ਕਰਦੇ ਆ ਵੀ ਮੈਂ ਤੁਹਾਡੇ ਨਾਲ ਹਾਂ ਜੀ, ਜੋ ਤੁਸੀਂ ਬੁਲਾਓਗੇ ਮੈਂ ਆ ਜਾਇਆ ਕਰੂੰਗਾ ਜੀ। ਪਰ ਜਿੱਤਣ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕੌਣ ਹੁੰਦਾ।
ਜਿੱਤਣ ਤੋਂ ਬਾਅਦ ਫਿਰ ਕੁਰਸੀ ਤੇ ਬਹਿੰਦੇ, ਘਰ ਬਹਿੰਦੇ।
ਹਾਂਜੀ, ਕੁਰਸੀ ਤੋਂ ਬਾਅਦ ਜਦੋਂ ਘਰੇ ਜਾਈਏ ਵੀ ਕੌਂਸਲਰ ਸਾਹਿਬ ਹੈਗੇ ਚਾਹੇ ਅੰਦਰ ਬੈਠੇ ਹੋਣ, ਬਾਹਰੋਂ ਅਗਲੇ ਕਹਿੰਦੇ ਹੈ ਨਹੀਂ ਸਾਹਿਬ, ਹੈ ਨਹੀਂ, ਇਹ ਸਾਹਿਬ ਗਏ ਹੋਏ ਆ।
ਹਾਂ,
ਬ- ਬਾਕੀ ਸਾਡੇ ਭਤੀਜਾ ਜੀ ਹੈਗੇ, ਇਹ ਦੱਸਣਗੇ।
ਤਾਂ ਭਾਈ ਤੁਸੀਂ ਨੌਜਵਾਨ ਹੋ, ਮਹੱਲਾ ਕਹਿੰਦੇ ਜਿਹੜਾ ਨੌਜਵਾਨ ਹੁੰਦਾ ਦੇਸ਼ ਦਾ ਭਵਿੱਖ ਹੁੰਦਾ। ਐਦਾਂ ਦੇ ਭਵਿੱਖ ਤੁਹਾਨੂੰ ਮਨਜ਼ੂਰ ਹੈ? ਐਦਾਂ ਦਾ ਜਿਹੜਾ ਗੰਦ ਪਿਆ ਹੋਵੇ ਤੁਹਾਡੇ ਮਹੱਲੇ 'ਚ?
ਨਹੀਂ ਨਹੀਂ ਜੀ, ਬਿਲਕੁਲ ਪਸੰਦ ਨਹੀਂ ਹੈ ਜੀ ਆਪਾਂ ਨੂੰ, ਬਿਲਕੁਲ ਨਹੀਂ ਪਸੰਦ ਹੈ ਜੀ।
ਹਾਂ ਹਾਂ, ਕੀ ਸਮੱਸਿਆ ਮੰਨ ਕਰ ਕੀ ਤੁਸੀਂ ਮੀ ਮੇਜਰ ਸਮੱਸਿਆ ਤੁਹਾਡੀ ਕੀ ਹੈ ਇੱਥੇ ਮਹੱਲੇ 'ਚ?
ਸਮੱਸਿਆ 'ਚ ਇੱਥੇ ਪਾਣੀ ਖੜਦਾ ਜੀ, ਇੱਕ ਤਾਂ ਪਾਣੀ ਪੂਣੀ ਕੂੜਾ ਕਾੜਾ ਇੱਦਾਂ ਪਿਆ, ਇੱਕ ਤਾਂ ਕੌਂਸਲਰ ਹੀ ਨਹੀਂ ਹੈ ਜਿੰਦੇ ਕੋਲ ਅਸੀਂ ਕੰਮ ਕਰਾ ਲਈਏ, ਨਾ ਅਸੀਂ ਸਟੈਂਪਾਂ ਲਵਾਉਣ ਜੋਗੇ।
ਹੂੰ ਆ ਰਹੀ ਹੈ, ਠੀਕ ਹੈ। ਨਹੀਂ, ਜਿਹੜੇ ਸਾਬਕਾ ਸੀ, ਜਿਹੜੇ ਸਾਬਕਾ ਸੀ ਕੰਮ ਨਹੀਂ ਕਰਦੇ
ਸਾਬਕਾ ਸੀ, ਉਹਨਾਂ ਦੇ ਕੋਲ ਪਾਵਰ ਹੀ ਖੋਈ ਗਈ ਹੈ ਜੀ ਹੁਣ ਪਾਵਰ
ਜਾਂ ਪਾਵਰ ਖੋਈ, ਲੇਕਿਨ ਆਪਣੇ ਆਪਣੇ ਬਲਬੂਤੇ ਕੰਮ ਕਰਾ ਸਕਦੇ ਸੀ ਉਹ।
ਕੁਛ ਵੀ ਨਹੀਂ ਹੈ ਜੀ। ਪਹਿਲਾਂ ਤਾਂ ਹਸਪੀਟਲ ਰਹੇ ਆ, ਉਹ ਡੀਐਮਸੀ 'ਚ ਦਾਖਲ ਸੀ ਜੀ, ਹੁਣੇ ਉਹਨਾਂ ਨੂੰ ਛੁੱਟੀ ਮਿਲੀ ਹੈ।
ਹਾਂ ਹਾਂ ਹਾਂ,
ਹੁਣ ਬੰਦਾ ਉਹਨੂੰ ਕੀ ਕਵੇ, ਆਪਾਂ ਆਪ ਹੀ ਹਸਪੀਟਲੋਂ ਆਇਆ, ਬਿਮਾਰ ਪਿਆ ਸੀ।
ਤੇ ਹੁਣ ਨਵਾਂ ਹੁਣ ਨਵਾਂ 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 ਬੰਦਾ ਤਿਆਰ ਆ ਵੀ ਨਵਾਂ ਕੌਂਸਲਰ ਵਧੀਆ ਹੋਵੇ ਮਹੱਲੇ ਦਾ, ਲੱਭਣ ਤਿਆਰ ਬੈਠੇ ਆ।
ਐਵੇਂ ਹੀ ਕਹੀਏ ਆਪਾਂ ਆਪਾਂ ਨੂੰ ਕभी ਨਾ ਨਹੀਂ ਕੀਤੀ ਕੰਮ ਕੰਮ। ਹਾਂਜੀ ਹਾਂਜੀ, ਤਿਆਰ ਬੈਠੇ ਆ।
ਸੋ ਇਲਾਕਾ ਨਿਵਾਸੀ ਹੈ, ਸਮੱਸਿਆ ਬਹੁਤ ਵੱਡੀਆਂ ਵੱਡੀਆਂ ਹੈਗੀਆਂ। ਅ, ਭਾਜੀ, ਅ, ਬਹੁਤ ਵੱਡੀ ਸਮੱਸਿਆ। ਅਗਰ ਕੌਂਸਲਰ ਬਣਾਉਣਾ, ਕੌਂਸਲਰ ਬਣਾਉਣ ਦੀ ਸ਼ਰਤਾਂ ਹੁੰਦੀਆਂ ਵੀ ਕੀ ਹੁੰਦਾ, ਮਹੱਲੇ 'ਚ ਲਾਈਟਾਂ ਲੱਗੀਆਂ ਹੋਵੇ, ਸੀਵਰੇਜ ਔਰ ਪੀਣ ਵਾਲਾ ਪਾਣੀ ਸਾਫ਼, ਤਾਂ ਹੀ ਅਸੀਂ ਲੋਕ ਵੋਟ ਪਾਉਂਦੇ ਹਾਂ। ਆਪਣਾ ਕੌਂਸਲਰ, ਆਪਣਾ ਨੁਮਾਇੰਦਾ ਚੁਣਦੇ ਮਹੱਲੇ ਦਾ। ਅਗਰ ਉਹ ਮਹੱਲੇ ਦਾ ਨੁਮਾਇੰਦਾ ਸਾਡੀ ਸਾਰ ਨਹੀਂ ਲੈਂਦਾ, ਸਾਡੀ ਸਮੱਸਿਆ ਨੂੰ ਹੱਲ ਨਹੀਂ ਕਰਦਾ, ਤੇ ਇੱਦਾਂ ਦੇ ਮੇਰੇ ਖਿਆਲ ਕੌਂਸਲਰ ਦਾ ਕੋਈ ਫਾਇਦਾ ਵੀ ਨਹੀਂ, ਨਾ ਹੀ ਵੋਟ ਪਾਉਣੀ ਚਾਹੀਦੀ। ਕਿੱਦਾਂ ਦੇਖਦੇ ਹੋ?
ਇਹ ਮੈਨੂੰ।
ਨਹੀਂ ਨਹੀਂ, ਦੱਸੋ।
ਹਾਂਜੀ ਸਰ।
ਕਹਿੰਦੇ ਵੀ ਵੋਟ ਆਪਾਂ ਹੁਣ ਨਵੇਂ ਕੌਂਸਲਰ ਨੂੰ ਲੱਭਾਂਗੇ।
ਹਾਂਜੀ ਹਾਂਜੀ, ਐ ਬਸ ਕੋਈ ਨਵਾਂ ਕੌਂਸਲਰ ਆਵੇ ਜਿਹੜੇ ਸਾਡੀ ਸਮੱਸਿਆ ਸੁਣੇ ਬਸ।
ਸੋ ਇਲਾਕਾ ਨਿਵਾਸੀ ਹੈ ਬਿੰਦਰਾ ਕਲੋਨੀ, ਤੁਹਾਨੂੰ ਮੈਂ ਹਾਲਾਤ ਵੀ ਦਿਖਾਏ ਆ, ਤਸਵੀਰਾਂ ਵੀ ਦੇਖੀਆਂ। ਸਤਾਸੀ ਨੰਬਰ ਵਾਰਡ ਹੈ ਬਿੰਦਰਾ ਕਲੋਨੀ, ਸਤਾਸੀ ਨੰਬਰ ਵਾਰਡ ਪੈਂਦਾ। ਗਲੀ ਗਲੀ ਜਾਵਾਂਗੇ ਤਾਂ ਚਾਹੇ ਮੇਨ ਰੋਡ ਤੇ ਜਾਈਏ ਤਾਂ ਸਾਨੂੰ ਹਰ ਜਗ੍ਹਾ ਤੇ ਕੂੜੇ ਦੇ ਅੰਬਾਰ, ਯਾਨੀ ਕੂੜੇ ਦੇ ਤੁਹਾਨੂੰ ਢੇਰ ਨਜ਼ਰ ਆਏ। ਇਹ ਸਾਰੀ ਨਲਾਇਕੀ ਸਾਬਕਾ ਕੌਂਸਲਰ ਹੀ ਕਹਿ ਸਕਦੇ ਹੋ ਜਾਂ ਪਿਛਲੇ ਕੌਂਸਲਰ ਜਿਹੜੇ ਸਾਬਕਾ ਕੌਂਸਲਰ ਕੰਮ ਨਹੀਂ ਕਰਾਏ ਤਾਂ ਉਹੀ ਬੇਸ਼ੱਕ ਉਹਨਾਂ ਦੀ ਜਿਹੜੀ ਕੌਂਸਲਰ ਭੰਗ ਕੀਤੀ ਹੋਵੇ ਨਹੀਂ ਹੋਵੇ, ਅਗਰ ਅਗਲੀ ਵਾਰੀ ਕੌਂਸਲਰ ਕਿਸੇ ਨੇ ਬਣਨਾ ਕੀ ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਹੈ, ਸਮਾਜਿਕ ਜ਼ਿੰਮੇਵਾਰੀ ਬਣਦੀ ਸੀ ਇਸ ਮੁਹੱਲੇ ਆ ਕੇ ਇਹਨਾਂ ਜਿਹੜੇ ਥੋੜ੍ਹੇ ਗਰੀਬ ਤਬਕਾ ਕਹਿ ਸਕਦੇ, ਮਿਡਲ ਕਲਾਸ ਦੇ ਲੋਕ, ਉਹਨਾਂ ਦੀ ਸਾਰ ਕਿਉਂ ਲਿੱਤੀ? ਆਖਿਰਕਾਰ ਇਹਨਾਂ ਦੀ ਸਾਰ ਇਸ ਲਈ ਲਿੱਤੀ ਨਹੀਂ ਕਿਉਂਕਿ ਇਹ ਛੋਟੇ ਘਰਾਂ 'ਚ ਰਹਿੰਦੇ ਆ। ਵੋਟ ਵੋਟ ਲੈਣ ਵਾਲੇ ਹਰ ਉਹ ਕੌਂਸਲਰ ਬਣ ਕੇ ਇਹਨਾਂ ਦੇ ਹੱਥ ਪੈਰ ਜੋੜਦੇ ਆ, ਲੇਕਿਨ ਸਤਾਸੀ ਨੰਬਰ ਵਾਰਡ ਦੇ ਵਿੱਚ ਜਿੱਥੇ ਗੰਦਗੀ ਦੇ ਢੇਰ ਲੱਗੇ ਆ, ਪੀਣ ਦਾ ਪਾਣੀ ਸਾਫ਼ ਤਾਂ ਘੱਟ ਵੱਧ ਆਉਂਦਾ, ਇਸ ਦੇ ਨਾਲ ਪਾਣੀ ਆਪਣੀ ਮਰਜ਼ੀ ਨਾਲ ਇੱਥੇ ਆਉਂਦਾ। ਉਸ ਤੋਂ ਬਾਅਦ ਸੀਵਰੇਜ ਦੇ ਪਾਣੀ, ਸੀਵਰੇਜ ਸਮੱਸਿਆ ਐਡੀ ਵੱਡੀ ਹੈ ਕਿ ਕਈ ਮੁਹੱਲਿਆਂ ਦੇ ਵਿੱਚ ਜਿਹੜਾ ਸੀਵਰੇਜ ਪਾਣੀ ਬੈਕ ਮਾਰਨ ਲੱਗ ਪਿਆ, ਤਾਂ ਇਸ ਨਾਲ ਉਹਨਾਂ ਦੇ ਘਰਾਂ ਦੇ ਵਿੱਚ ਬੈਕ ਸੀਵਰੇਜ ਗੰਦਾ ਪਾਣੀ ਆਉਣਾ, ਇਹਨਾਂ ਦੇ ਬੱਚੇ ਵੀ ਕਾਫੀ ਬਿਮਾਰ ਰਹੇ ਆ। ਤਾਂ ਖੈਰ ਨਗਰ ਨਿਗਮ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ ਔਰ ਦਸੰਬਰ ਦੇ ਕਿਸੇ ਵੀ ਤਰੀਕ ਨੂੰ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਜਿਹੜੇ ਹੈਗੇ ਇਸ ਦਾ ਤਰੀਕ ਦਾ ਐਲਾਨ ਹੋ ਜਾਏਗਾ। ਲੇਕਿਨ ਹਾਲਾਤ ਅਗਰ ਨਿਗਰ ਨਿਗਮ ਨਗਰ ਨਿਗਮ ਲੁਧਿਆਣਾ ਦੀ ਗੱਲ ਕੀਤੀ ਜਾਂਦੀ ਹੈ ਤਾਂ ਹਾਲਾਤ ਕੁਝ ਹੋਰ ਹੀ ਬਿਆਨ ਕਰਦੇ ਆ। ਸਾਬਕਾ ਕੌਂਸਲਰਾਂ ਦੇ ਕਈਆਂ ਦੇ ਗੁੱਸਾ ਕਾਫੀ ਨਿਕਲ ਰਿਹਾ ਕਿਉਂਕਿ ਲੋਕਾਂ ਨੇ ਕੰਮ ਨਹੀਂ ਕਰਾਏ। ਅਗਰ ਸਾਬਕਾ ਕੌਂਸਲਰ ਸੀ ਤਾਂ ਕਿਸੇ ਤਰ੍ਹਾਂ ਉਹਨਾਂ ਨੇ ਕੰਮ ਅਧੂਰੇ ਛੱਡਤੇ, ਤਾਂ ਉਸ ਤੋਂ ਬਾਅਦ ਜਿਹੜੇ ਹੋਰ ਮੋਤਬਰ ਬੰਦੇ ਬਣਦੇ ਸੀ ਇਸ ਇਲਾਕਿਆਂ ਦੇ ਵਾਰਡਾਂ ਦੇ ਜਿਹੜੇ ਟਿਕਟਾਂ ਦੇ ਦਾਅਵੇਦਾਰੀ ਅਲੱਗ-ਅਲੱਗ ਪਾਰਟੀਆਂ ਦੇ, ਉਹਨਾਂ ਨੇ ਵੀ ਇਸ ਕਾਫੀ ਮਹੱਲਿਆਂ ਦੀ ਆਪਣੇ ਮਹੱਲੇ ਵਾਰਡਾਂ ਦੀ ਸਾਰ ਨਹੀਂ ਲਿੱਤੀ, ਜਿਸ ਨਾਲ ਇਸ ਮਹੱਲੇ ਦਾ ਯਾਨੀ ਕਿ ਵਾਰਡ ਨੰਬਰ ਸਤਾਸੀ ਦੀ ਬਿੰਦਰਾ ਕਲੋਨੀ ਦੇ ਹਾਲਾਤ ਬਦ ਤੋਂ ਬਦਤਰ ਹੈ। ਖਾਸ ਕਰਕੇ ਬਜ਼ੁਰਗ ਮਹਿਲਾ ਦੀ ਗੱਲ ਕੀਤੀ ਜਾਵੇ ਤੇ ਹੁਣ ਇਸ ਸਤਾਸੀ ਨੰਬਰ ਵਾਰਡ ਦੇ ਜਿਹੜੇ ਵਸਨੀਕ ਹੈ ਉਹ ਹੁਣ ਆਪਣਾ ਨਵਾਂ ਕੌਂਸਲਰ ਚੁਣਨ ਲਈ ਤਿਆਰ ਬਰ ਤਿਆਰ ਬੈਠੇ, ਸਿਰਫ ਉਸ ਦਿਨ ਤਰੀਕ ਦਾ ਐਲਾਨ ਦੀ ਵੇਟ ਕਰ ਰਹੇ ਵੀ ਕਦੋਂ ਤਰੀਕ ਦਾ ਐਲਾਨ ਹੋਵੇ, ਕੌਂਸਲਰ ਦੇ ਮਤਦਾਨ ਹੋਣ ਤਾਂ ਆਪਣੇ ਇਲਾਕੇ ਬਿੰਦਰਾ ਕਲੋਨੀ ਸਤਾ ਵਾਰਡ ਨੰਬਰ ਸਤਾਸੀ ਦੇ ਨਵਾਂ ਕੌਂਸਲਰ ਚੁਣਨ ਲਈ ਉਹ ਆਪਣੀ ਮਤਦਾਨ ਦਾ ਪ੍ਰਯੋਗ ਕਰਕੇ ਆਪਣਾ ਨਵਾਂ ਮੋਤਬਰ ਬੰਦਾ ਯਾਨੀ ਕਿ ਨਵਾਂ ਕੌਂਸਲਰ ਉਹ ਬਣਾ ਸਕੇ। ਖੈਰ ਇਹ ਤਾਂ ਸਮਾਂ ਦੱਸੂਗਾ ਵਾਰਡ ਨੰਬਰ ਸਤਾਸੀ ਦੇ ਹਾਲਾਤ ਅਗਰ ਨਵਾਂ ਕੌਂਸਲਰ ਦਾ ਤਾਂ ਕੀ ਸੁਧਾਰ ਕਰਦਾ ਕਿ ਨਹੀਂ ਕਰਦਾ। ਲੇਕਿਨ ਕਿਤੇ ਕਿਤੇ ਆ ਕੇ ਵਾਰਡ ਨੰਬਰ ਸਤਾਸੀ ਬਿੰਦਰਾ ਕਲੋਨੀ ਦੇ ਲੋਕ ਇਸ ਟਾਈਮ ਨਰਕ ਭਰੀ ਜ਼ਿੰਦਗੀ ਜੀਣ ਤੋਂ ਕਾਫੀ ਸਾਲਾਂ ਤੋਂ ਮਜਬੂਰ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, Ludhiana.